When you ride it, slide
Baby, you a star, strike goes when I'm with you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਅੱਜ ਦਾ ਬਲੌਗ ਅਸੀਂ ਬਸ ਜਸਟ ਰੈਂਡਮਲੀ ਬਣਾ ਲਿਆ, ਬਟ ਬਣ ਸਪੈਸ਼ਲ ਗਿਆ, ਕਿਉਂਕਿ ਅੱਜ ਅਸੀਂ ਆਏ ਸੀ ਬੱਚਿਆਂ ਦੇ ਨਾਲ ਮਾਰਕੀਟ। ਇਹਨਾਂ ਦੀ ਸਕੂਲ ਵਿੱਚ ਸੀ ਮਾਸਕਾ ਪਾਰਟੀ ਤੇ ਉਹਦੇ ਵਾਸਤੇ ਮਾਸਕ ਲੈਣ ਆਏ ਸੀ। ਰਾਤ ਦਾ ਟਾਈਮ ਸੀ ਅਬਾਊਟ ਸੱਤ ਕੁ ਵਜੇ ਦਾ, ਤੇ ਅੱਜ ਵੈਸੇ ਵੀ ਇੱਕ ਸਪੈਸ਼ਲ ਦਿਨ ਚੱਲ ਰਿਹਾ ਸੀ ਵੈਲੈਂਟਾਈਨ ਡੇ ਜਿਸ ਤੇ ਅਸੀਂ ਇਹਦੇ ਬਾਰੇ ਕੋਈ ਪਲਾਨ ਨਹੀਂ ਸੀ ਕੀਤਾ, ਬਟ ਜਸਟ ਮੌਕੇ 'ਤੇ ਹੀ ਮੈਂ ਛੋਟੀ ਜਿਹੀ ਇੱਕ ਮੂਮੈਂਟ ਬਣਾ ਲਈ ਜੋ ਕਿ ਬਹੁਤ ਸਪੈਸ਼ਲ ਬਣ ਗਈ। ਸੋ ਉੱਥੋਂ ਇਹੀ ਅੰਦਾਜ਼ਾ ਲਾਇਆ ਮੈਂ ਕਿ ਕੋਈ ਵੀ ਮੌਕਾ, ਕੋਈ ਵੀ ਜ਼ਿੰਦਗੀ ਦਾ ਮੂਮੈਂਟ ਆ, ਉਹਨੂੰ ਸਪੈਸ਼ਲ ਟਾਈਮ ਜਾਂ ਸਪੈਸ਼ਲ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ, ਜਸਟ ਇੰਟੈਂਸ਼ਨ ਹੋਣੀ ਚਾਹੀਦੀ ਆ ਤੁਹਾਡੀ ਅਤੇ ਤੁਹਾਡਾ ਡੈਡੀਕੇਸ਼ਨ ਹੋਣੀ ਚਾਹੀਦੀ ਆ, ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਵੀ ਤੁਸੀਂ ਸੈਲੀਬ੍ਰੇਟ ਕਰ ਸਕਦੇ ਆ। ਤਾਂ ਇਹ ਦੇਖੋ ਬੱਚੇ ਮਾਸਕ ਲੈਂਦੇ ਹੋਏ, ਕਦੀ ਕੋਈ ਪਸੰਦ ਕਰ ਰਹੇ ਸੀ, ਕਦੀ ਕੋਈ, ਤੇ ਇਹਨਾਂ ਦੀ ਐਕਸਾਈਟਮੈਂਟ ਬੜੀ ਵਧੀ ਹੋਈ ਸੀ। ਜਿਹੜਾ ਮੈਂ ਕਹਿ ਰਹੀ ਸੀ ਉਹ ਇਹਨਾਂ ਨੂੰ ਪਸੰਦ ਨਹੀਂ ਸੀ ਆ ਰਿਹਾ, ਇਹ ਫਿਰ ਆਪਣੇ ਅਕੋਰਡਿੰਗ ਚੂਜ਼ ਕਰ ਰਹੇ ਸੀ। ਸੋ ਮੈਂ ਕਿਹਾ ਫਿਰ ਤੁਸੀਂ ਦੇਖ ਲਓ, ਡਿਸਾਈਡ ਕਰ ਲਓ ਕਿਹੜੇ ਕਿਹੜੇ ਲੈਣੇ ਆ।
ਨੈਤਿਕ, ਉਹ ਲੈ ਦੇਖੋ।
ਨਹੀਂ, ਆਹ ਲੈਣਾ ਮੈਂ। ਨਹੀਂ, ਆਹ ਲੈਣਾ।
ਇਹ ਸਹੀ ਨਹੀਂ ਉਹ ਨੀਤੀ।
ਨਹੀਂ ਨਹੀਂ, ਕੋਈ ਨਹੀਂ।
ਇਹ ਨਹੀਂ ਸਹੀ ਆ, ਦੇਖੋ ਨਾ।
ਮਮਾ, ਨਹੀਂ, ਕੋਈ ਨਹੀਂ।
ਨੈਤਿਕ, ਉਹ ਲੈ ਲਾ।
ਮਮਾ, ਕੋਈ ਨਹੀਂ, ਕੋਈ ਨਹੀਂ। ਮਮਾ, ਮੈਂ ਲੈਣਾ ਕੋਈ ਜਿੱਦਾਂ ਮੈਂ ਲਿਆ।
ਹਾਂ, ਆ ਦੇਖਿਆ ਨਿਤਿਨ ਨੇ ਕਿੰਨਾ ਸੋਹਣਾ ਲਿਆ।
ਮਮਾ, ਤੂੰ ਵੀ ਲੈ ਲੈ ਇਦਾਂ ਦਾ ਜਿੱਦਾਂ ਮੈਂ ਲਿਆ, ਇਦਾਂ ਦੀ, ਇਦਾਂ ਦੀ।
ਆ
ਦਾਦਾ, ਲੁਕ ਜਾ, ਫੇ ਬਹੁਤ ਸੋਹਣਾ ਲੱਗ ਲੁਕ ਜਾ, ਪਹਿਲਾਂ ਕੱਪੜੇ ਲੱਭ ਲੈਂਦੇ। ਨਹੀਂ, ਕੀੜਿਆਂ ਨੇ ਕਿਹਾ ਹਲੇ ਨਹੀਂ, ਆਹ ਰੇ ਡਾਲੀ ਨਹੀਂ ਤਾਂ ਨਹੀਂ ਆ ਵਲੌਗਰ ਹੈ। ਹਾਂ, ਥੱਲੇ ਰੱਖ।
ਰੱਖ ਦੋ, ਇਹ ਵਾਲਾ ਆਪਾਂ ਨਹੀਂ ਲੈਣਾ, ਤੁਸੀਂ ਰੱਖ ਦੋ।
ਮਮਾ ਮਮਾ ਨਾ ਫੋਟੋ ਖਿੱਚਿਓ ਇੱਥੇ।
ਸੋ ਨੀਤੀ ਨੈਤਿਕ ਦੇ ਮਾਸਕੇ ਤੋਂ ਬਾਅਦ ਵਾਰੀ ਸੀ ਪ੍ਰਤੀਕ ਦੀਆਂ ਕੁਛ ਚੀਜ਼ਾਂ ਦੀ। ਇਹਨੂੰ ਵੀ ਕੁਛ ਸਕੂਲ ਵਿੱਚ ਸਮਾਨ ਚਾਹੀਦਾ ਸੀ, ਕੁਛ ਕਲਰ ਵਗੈਰਾ।
ਇਹ ਕੀ ਆ?
ਕਲਰ ਨਾ ਕੋਲ ਹੋਣ ਵੀ ਤਾਂ ਇਹਨੇ ਜਿੰਨੀ ਵਾਰ ਆਉਣਾ ਹੁੰਦਾ ਲੈਣੇ ਜ਼ਰੂਰ ਹੁੰਦੇ ਆ ਬੱਚੇ ਆ, ਮੌਕਾ ਕੋਈ ਨਹੀਂ ਛੱਡਦੇ ਚੀਜ਼ ਲੈਣ ਦਾ।
ਕੀ ਆ? ਰੱਖ ਚੱਕ ਚੱਕ ਲਾ।
ਫਿਰ ਕੁਛ ਪਸੰਦੀਦਾ ਫਰੂਟ ਚੂਜ਼ ਕਰ ਲਏ, ਕਹਿੰਦਾ ਮੈਂ ਸਟ੍ਰਾਬੇਰੀ ਲੈਣੀ ਆ, ਮੈਂ ਕਿਹਾ ਲੈ ਲਾ, ਕੋਈ ਗੱਲ ਨਹੀਂ।
ਹੈਂ?
ਫਿਰ ਮੈਂਗੋ ਇੱਛਾ ਕਰ ਰਿਹਾ ਸੀ ਲੈਣ ਦੀ, ਮੈਂ ਕਿਹਾ ਇਹ ਵਿੱਚੋਂ ਮਿੱਠੇ ਨਹੀਂ ਹੋਣੇ, ਕਿਉਂਕਿ ਇੱਥੇ ਜਿਹੜੇ ਮੈਂਗੋ ਆਉਂਦੇ ਆ ਇਹ ਸਹੀ ਨਹੀਂ ਹੁੰਦੇ, ਇਹ ਆਪਣੇ ਪੰਜਾਬ ਵਰਗੇ ਨਹੀਂ ਆਉਂਦੇ ਹੈਗੇ।
ਲਿਫਾਫੇ ਚੋਂ ਨਹੀਂ, ਆਪ ਹੀ ਪਾ ਦੇਣਾ ਆ। ਰੱਖ ਦੇ। ਇਹ ਜਗੀਸ ਨੂੰ ਕਰਾ ਕੇ ਲਿਆ ਉੱਥੋਂ।
ਇਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਪਲੇ ਜ਼ੋਨ 'ਚ ਛੱਡ ਦਿੱਤਾ।
ਨਹੀਂ, ਇਦਾਂ ਨਹੀਂ ਖਾ ਸਕਦਾ।
ਉੱਥੇ ਇਹਨਾਂ ਦੇ ਪਾਪਾ ਇਹਨਾਂ ਦੇ ਕੋਲ ਬੈਠੇ ਹੋਏ ਸੀਗੇ ਕਿ ਇਹ ਇੱਥੇ ਵਿੱਚ ਹੀ ਮਾਰਕੀਟ 'ਤੇ ਜਗ੍ਹਾ ਬਣੀ ਹੋਈ ਹੈ ਬੱਚਿਆਂ ਦੇ ਖੇਡਣ ਲਈ, ਵੀ ਇੱਥੇ ਇਹਨਾਂ ਨੂੰ ਛੱਡ ਕੇ ਤਾਂ ਟੈਨਸ਼ਨ ਫਰੀ ਹੋ ਕੇ ਬੰਦਾ ਆਪਣੀ ਸ਼ੋਪਿੰਗ ਕਰ ਲੈਂਦਾ ਆ।
ਦੀ ਬਾਤ ਮਾਸਕਾ।
ਮਾਸਕ ਚਾਹੀਦਾ ਸੀ? ਕੀ ਕਰਨਾ?
ਹਾਂ, ਬੈਟਮੈਨ ਦੀ ਮਾਸਕਾ, ਬੈਟਮੈਨ।
ਨਹੀਂ,
ਮਾਮਾ, ਮਾਮਾ, ਬੈਟਮੈਨ ਦੀ ਮਾਸਕਾ ਇੰਨਾ ਸੋਹਣਾ ਆਇਆ ਮਾਸਕਾ।
ਉਹ ਕੀ ਕਰਨਾ ਤੁਸੀਂ? ਅੱਛਾ, ਰੁਕ ਜਾ ਪ੍ਰਤੀਕ।
ਕਿੱਧਰ ਅਮਾ?
ਇਸ ਤੋਂ ਬਾਅਦ ਫਿਰ ਮੈਂ ਵਾਪਸ ਆਈ ਮਾਰਕੀਟ ਦੇ ਅੰਦਰ ਤੇ ਫਿਰ ਮੈਂ ਇੱਥੇ ਕੁਛ ਚੀਜ਼ਾਂ ਦੇਖੀਆਂ। ਇਹਨਾਂ ਦੇ ਵਿੱਚੋਂ ਤਾਂ ਮੈਂ ਕੁਛ ਨਹੀਂ ਚੂਜ਼ ਕੀਤਾ ਤੇ ਫਿਰ ਮੈਨੂੰ ਇਹ ਚੀਜ਼ ਅੱਛੀ ਲੱਗੀ। ਮੈਂ ਕਿਹਾ ਯੂਜ਼ ਵਾਲੀ ਵੀ ਆ ਕਿ ਹਸਬੈਂਡ ਨੂੰ ਐਜ਼ ਅ ਗਿਫਟ ਦੇ ਦਊਂਗੀ। ਇਹ ਕੀ ਰਿੰਗ, ਇਹਦੇ ਵਿੱਚ ਇਹ ਆਪਣੀਆਂ ਗੱਡੀ ਦੀਆਂ ਕੀਜ਼ ਪਾ ਸਕਦੇ ਆ ਤੇ ਨਾਲ ਇੱਕ ਲੈ ਲਈ ਪੇਸਟੀ। ਫਿਰ ਮੇਰੇ ਇਹ ਐਕਚੁਅਲੀ ਇੱਥੇ ਘੁੰਮਦਿਆਂ ਘੁਮਾਉਂਦਿਆਂ ਮੇਰੇ ਦਿਮਾਗ ਦੇ ਵਿੱਚ ਇਹ ਆਈਡੀਆ ਆਇਆ, ਮੈਂ ਕਿਹਾ ਇਹ ਛੋਟਾ ਜਿਹਾ ਮੂਮੈਂਟ ਕ੍ਰੀਏਟ ਕੀਤਾ ਜਾ ਸਕਦਾ ਆ। ਸੋ ਮੈਂ ਇਸ ਨੂੰ ਫਿਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਇਹ ਥੋੜ੍ਹਾ ਜਿਹਾ ਸਮਾਨ ਲਿਆ ਅਤੇ ਮੈਂ ਜਿਹੜੇ ਇਹਨਾਂ ਦੇ ਕੀ ਰਿੰਗ ਲਈ ਸੀ, ਉਹਦੇ ਲਈ ਇੱਕ ਗਿਫਟ ਪੈਕ ਲਿਆ, ਉਹਦੇ ਵਿੱਚ ਪਾ ਕੇ ਅਤੇ ਫਿਰ ਇਹ ਇੱਥੇ ਬੈਠੇ ਸੀ ਅਤੇ ਇਹਨਾਂ ਕੋਲ ਲੈ ਕੇ ਆਏ ਤਾਂ ਇਹ ਥੋੜ੍ਹਾ ਜਿਹਾ ਫਿਰ ਸਰਪ੍ਰਾਈਜ਼ ਹੋ ਗਏ, ਕਿਉਂਕਿ ਸਰਪ੍ਰਾਈਜ਼ ਹਮੇਸ਼ਾ ਹਸਬੈਂਡ ਹੀ ਨਹੀਂ, ਵਾਈਫ ਵੀ ਦੇ ਸਕਦੀ ਆ ਅਤੇ ਕਦੇ ਕਦੇ ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਸਪੈਸ਼ਲ ਫੀਲ ਕਰਾਈਏ। ਸੋ ਇਹ ਸੀ ਮੇਰੀ ਛੋਟੀ ਜਿਹੀ ਕੋਸ਼ਿਸ਼ ਆਪਣੇ ਇਸ ਦਿਨ ਨੂੰ ਸਪੈਸ਼ਲ ਬਣਾਉਣ ਲਈ। ਤਾਂ ਫਿਰ ਇੱਦਾਂ ਦੇ ਦਿਨ, ਮੂਮੈਂਟ ਬੱਚਿਆਂ ਦੇ ਨਾਲ ਹੋਰ ਖਾਸ ਹੋ ਜਾਂਦੇ ਆ, ਜਦੋਂ ਬੱਚੇ ਆਪਣੇ ਰੌਲਾ ਵਿੱਚ ਪਾ ਲੈਂਦੇ ਆ। ਸੋ ਇੱਦਾਂ ਹੀ ਕੁਛ ਸਾਡੇ ਨਾਲ ਹੋਇਆ ਅਤੇ ਪਰ ਨੈਤਿਕ ਨੇ ਬਹੁਤ ਰੌਲਾ ਪਾਇਆ ਕਿ ਮੰਮਾ, ਕੇਕ ਮੈਂ ਕੱਟ ਕਰਨਾ, ਉਹਨੂੰ ਖੋਲ੍ਹਣਾ ਵੀ ਮੁਸ਼ਕਿਲ ਕਰ ਦਿੱਤਾ ਸੀ। ਸੋ ਇਹ ਸਾਡਾ ਮੂਮੈਂਟ ਵਿਦਆਊਟ ਐਨੀ ਪਲੈਨਿੰਗ ਸੀ, ਇਸ ਲਈ ਅਸੀਂ ਕੋਈ ਰੈਡੀ ਹੋ ਕੇ ਵੀ ਨਹੀਂ ਆਏ ਸੀ। ਜਸਟ ਇੱਦਾਂ ਹੀ ਬੱਚਿਆਂ ਨੂੰ ਲੈ ਕੇ ਆ ਗਏ ਸੀ, ਕਿਉਂਕਿ ਇਹਨਾਂ ਦਾ ਕੁਛ ਸਮਾਨ ਸੀ ਨਾ ਜ਼ਰੂਰੀ ਲੈਣਾ। ਸੋ ਇਸ ਕਰਕੇ ਤਾਂ ਬੱਚੇ ਵੀ ਖੁਸ਼ ਹੋ ਗਏ, ਸਾਡਾ ਵੀ ਇੱਕ ਮੂਮੈਂਟ ਸਪੈਸ਼ਲ ਹੋ ਗਿਆ, ਆਪਾਂ ਨੂੰ ਵੀ ਵਧੀਆ ਲੱਗਾ। ਅਦਰਵਾਈਜ਼ ਅਸੀਂ ਇਸ ਪੂਰੇ ਦਿਨ 'ਚ ਕੁਛ ਵੀ ਪਲਾਨ ਨਹੀਂ ਸੀ ਕੀਤਾ, ਕੋਈ ਸਾਡੀ ਇੱਦਾਂ ਦੀ ਸੋਚ ਨਹੀਂ ਸੀ, ਇਹ ਜਾਂ ਇੱਕਦਮ ਹੀ ਹੋ ਗਿਆ ਸਾਰਾ ਕੁਛ। ਕੁਛ ਚੀਜ਼ਾਂ ਕਈ ਵਾਰੀ ਆਈਡੀਆ ਸਾਨੂੰ ਕੁਛ ਚੀਜ਼ਾਂ ਦੇਖ ਕੇ ਆ ਜਾਂਦੇ। ਇੱਦਾਂ ਹੀ ਮੇਰੇ ਮਾਰਕੀਟ ਦੇ ਅੰਦਰ ਘੁੰਮਦੇ ਆ, ਬੱਚਿਆਂ ਦੀਆਂ ਚੀਜ਼ਾਂ ਲੈਂਦੇ ਆ, ਮੇਰੇ ਦਿਮਾਗ 'ਚ ਆ ਗਿਆ, ਮੈਂ ਕਿਹਾ ਕਿਉਂ ਨਾ ਇੱਦਾਂ ਕੀਤੀ ਜਾਵੇ। ਫਿਰ ਇੱਥੇ ਕਾਫੀ ਦੇਰ ਬੱਚੇ ਖੇਡੇ ਤਾਂ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਲੈ ਆਏ ਡਿਨਰ ਕਰਨ ਵਾਸਤੇ। ਸੋ ਇੱਥੇ ਨਜ਼ਦੀਕ ਹੀ ਅਸੀਂ ਇਹਨਾਂ ਨੂੰ ਲੈ ਕੇ ਆ ਗਏ ਸੀ ਤਾਂ ਇਹਨਾਂ ਨੇ ਆਪਣੀ ਪਸੰਦ ਦਾ ਡਿਨਰ ਕੀਤਾ, ਖੁਸ਼ ਹੋ ਗਏ ਬੱਚੇ ਵੀ, ਸਾਨੂੰ ਵੀ ਫਿਰ ਖੁਸ਼ੀ ਹੋਈ ਕਿ ਬੱਚਿਆਂ ਦੇ ਨਾਲ ਸਾਡਾ ਅੱਛਾ ਟਾਈਮ ਸਪੈਂਡ ਹੋ ਗਿਆ। ਸੋ ਇਹ ਇਹ ਜਸਟ ਰੈਂਡਮਲੀ ਬਣਾਇਆ ਹੋਇਆ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸਣਾ, ਲਾਈਕ ਸ਼ੇਅਰ ਵੀ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਨੈਕਸਟ ਬਲੌਗ ਵਿੱਚ ਤੇ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਪਲੀਜ਼ ਜ਼ਰੂਰ ਦੱਸਿਆ ਕਰੋ। ਸੋ ਇਸ ਤੋਂ ਬਾਅਦ ਅਸੀਂ ਆ ਗਏ ਸੀ ਘਰ ਨੂੰ।
ਲਓ ਜੀ, ਅਸੀਂ ਪਹੁੰਚ ਗਏ ਸੀ ਘਰ। ਘਰ ਆ ਕੇ ਬੱਚਿਆਂ ਨੇ ਫਟਾਫਟ ਆਪਣੀਆਂ ਜੈਕਟਸ ਨੂੰ ਉਤਾਰਿਆ ਤੇ ਆਪਣੇ ਮਾਸਕ ਖੋਲ੍ਹ ਕੇ ਦੇਖਣੇ ਤੇ ਟਰਾਈ ਕਰਨੇ ਸ਼ੁਰੂ ਕੀਤੇ ਕਿ ਕਿਸ ਤਰ੍ਹਾਂ ਦੇ ਲੱਗਦੇ ਆ, ਤੇ ਪਾ ਕੇ ਇਸ ਤਰ੍ਹਾਂ ਦਿਖਾ ਰਿਹਾ ਸੀ, ਪਰ ਸਹੀ ਨਹੀਂ ਸੀ ਪਾਏ।
ਹਾਂਜੀ, ਮਸਕੇ ਖੁੱਲ ਰਹੇ ਨੇ ਆ ਕੇ।
ਫਿਰ ਮੈਂ ਇਹਨਾਂ ਨੂੰ ਬਾਅਦ ਵਿੱਚ ਦੱਸਿਆ ਕਿਸ ਤਰ੍ਹਾਂ ਯੂਜ਼ ਕਰਨੇ ਆ। ਨੈਤਿਕ ਦਾ ਮਾਸਕ ਕੁਛ ਹੋਰ ਤਰੀਕੇ ਦਾ ਸੀਗਾ, ਇਹਨੂੰ ਜਿਹੜਾ ਮੈਂ ਕਹਿ ਰਹੀ ਸੀ ਉਹ ਨਹੀਂ ਇਹਨੇ ਲਿਆ। ਸੋ ਇਸ ਤਰ੍ਹਾਂ ਇਹਨਾਂ ਦੇ ਨਾਲ ਇਹਨਾਂ ਦਾ ਟਾਈਮ ਵੀ ਪਾਸ ਹੋ ਗਿਆ, ਸਾਡਾ ਵੀ ਹੋ ਗਿਆ, ਇਹ ਸਾਡਾ ਛੋਟਾ ਜਿਹਾ ਬਲੌਗ ਵੀ ਬਣ ਗਿਆ ਬਹੁਤ ਹੀ ਪਿਆਰਾ ਜਿਹਾ। ਇਹ ਦੇਖੋ ਕਿੱਦਾਂ ਦਾ ਲੱਗਦਾ ਪਿਆ ਆ। ਸੋ ਮਿਲਦੇ ਆ ਨੈਕਸਟ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।